ਸਰਕਾਰ ਦਾ ਯੂ ਟਰਨ, ਪਹਿਲਾਂ ਮੰਨਿਆ ਕਲੇਮ, ਹੁਣ ਨਵੇਂ ਸਪੀਕਿੰਗ ਆਰਡਰ ਰਾਹੀਂ ਰੱਦ। Ajay Kumar versus State of Punjab ਮਾਮਲੇ ਵਿੱਚ ਸਰਵਿਸ ਰੂਲ 2018 ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼, ਡਾਕਟਰ ਸੌਰਵ ਸ਼ਰਮਾ ਜਜਮੈਂਟ ਨਾਲ ਪੂਰੀ ਤਰ੍ਹਾਂ ਮੇਲ ਹੋਣ ਦੇ ਬਾਵਜੂਦ claim reject. Department of Education ਵੱਲੋਂ ਹਾਲ ਹੀ ਵਿੱਚ ਜਾਰੀ ਕੀਤਾ ਗਿਆ ਇੱਕ ਨਵਾਂ ਸਪੀਕਿੰਗ ਆਰਡਰ ਚਰਚਾ ਦਾ ਕੇਂਦਰ ਬਣ ਗਿਆ ਹੈ। ਇਸ ਆਰਡਰ ਰਾਹੀਂ ਉਹਨਾਂ ਪਟੀਸ਼ਨਰਾਂ ਦਾ ਕਲੇਮ ਰੱਦ ਕਰ ਦਿੱਤਾ ਗਿਆ ਹੈ, ਜੋ ਪਹਿਲਾਂ ਵਿਭਾਗ ਵੱਲੋਂ ਖੁਦ ਸਪੀਕਿੰਗ ਆਰਡਰ ਰਾਹੀਂ ਮੰਨਿਆ ਜਾ ਚੁੱਕਾ ਹੈ। ਇਹ ਮਾਮਲਾ Ajay Kumar versus State of Punjab ਨਾਲ ਸੰਬੰਧਿਤ ਹੈ, ਜਿੱਥੇ ਪਟੀਸ਼ਨਰ ਸਕੂਲ ਐਜੂਕੇਸ਼ਨ ਵਿਭਾਗ ਵਿੱਚ ਕਲਰਕਾਂ ਦੇ ਤੌਰ ਤੇ ਸੇਵਾ ਨਿਭਾ ਰਹੇ ਸਨ। ਪਟੀਸ਼ਨਰ ਵੱਲੋਂ Doctor Saurabh Sharma versus State of Punjab the judgement ਤੇ ਭਰੋਸਾ ਕਰਦਿਆਂ ਹਾਈ ਕੋਰਟ ਵਿੱਚ ਰਿਟ ਫਾਈਲ ਕੀਤੀ ਗਈ ਸੀ, ਜਿਸ ਵਿੱਚ ਮੰਗ ਕੀਤੀ ਗਈ ਸੀ ਕਿ ਉਹਨਾਂ ਨੂੰ ਸਰਵਿਸ ਰੂਲਾਂ ਅਨੁਸਾਰ ਤਨਖਾਹ ਦਿੱਤੀ ਜਾਵੇ। ਹਾਈ ਕੋਰਟ ਵੱਲੋਂ ਹੁਕਮ ਦਿੱਤਾ ਗਿਆ ਕਿ 3 ਮਹੀਨੇ ਦੇ ਅੰਦਰ ਅੰਦਰ ਲੀਗਲ ਨੋਟਿਸ ਦਾ ਨਿਪਟਾਰਾ ਕਰਕੇ ਇੱਕ ਵੈਲ ਰੀਜ਼ਨਡ ਸਪੀਕਿੰਗ ਆਰਡਰ ਜਾਰੀ ਕੀਤਾ ਜਾਵੇ। ਨਿਰਧਾਰਤ ਸਮੇਂ ਅੰਦਰ ਆਰਡਰ ਜਾਰੀ ਨਾ ਹੋਣ ਕਾਰਨ ਪਟੀਸ਼ਨਰ ਨੇ ਕੰਟੈਂਪਟ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ 9 ਅਗਸਤ 2025 ਨੂੰ ਪਹਿਲਾ ਸਪੀਕਿੰਗ ਆਰਡਰ ਜਾਰੀ ਹੋਇਆ ਅਤੇ ਪਟੀਸ਼ਨਰ ਦਾ ਕਲੇਮ ਮੰਨ ਵੀ ਲਿਆ ਗਿਆ। ਇਸ ਤੋਂ ਬਾਅਦ ਫਾਈਨਾਂਸ ਡਿਪਾਰਟਮੈਂਟ ਵੱਲੋਂ ਡਾਕਟਰ ਸੌਰਵ ਸ਼ਰਮਾ ਜਜਮੈਂਟ ਦੇ ਕੰਪਲਾਇੰਸ ਸੰਬੰਧੀ ਕਈ ਹੁਕਮ ਜਾਰੀ ਕੀਤੇ ਗਏ, ਜਿਨ੍ਹਾਂ ਵਿੱਚ 5 ਜਨਵਰੀ 2026 ਦੀਆਂ ਹਦਾਇਤਾਂ ਵੀ ਸ਼ਾਮਲ ਸਨ। ਇਹਨਾਂ ਹਦਾਇਤਾਂ ਦਾ ਮੁੱਖ ਮਕਸਦ ਇਹ ਸੀ ਕਿ ਸਟੈਚੂਟਰੀ ਸਰਵਿਸ ਰੂਲਾਂ ਅਨੁਸਾਰ ਕਰਮਚਾਰੀਆਂ ਦੀ ਗਰੋਸ ਤਨਖਾਹ ਵੱਧਦੀ ਹੈ ਤਾਂ ਉਹਨਾਂ ਦੀ ਪੇ ਪ੍ਰੋਟੈਕਸ਼ਨ ਕੀਤੀ ਜਾਵੇ। ਹੈਰਾਨੀਜਨਕ ਤੌਰ ਤੇ 19 ਜਨਵਰੀ 2026 ਨੂੰ ਜਾਰੀ ਹੋਏ ਦੂਜੇ ਸਪੀਕਿੰਗ ਆਰਡਰ ਵਿੱਚ ਪਟੀਸ਼ਨਰ ਦਾ ਕਲੇਮ ਇਹ ਕਹਿ ਕੇ ਰੱਦ ਕਰ ਦਿੱਤਾ ਗਿਆ ਕਿ ਨਵੇਂ ਸਕੇਲ ਅਨੁਸਾਰ ਉਹਨਾਂ ਦੀ ਗਰੋਸ ਤਨਖਾਹ ਨਹੀਂ ਵਧਦੀ, ਜਦਕਿ ਗਣਨਾ ਕਰਨ ਤੇ ਸਾਫ਼ ਹੁੰਦਾ ਹੈ ਕਿ ਸਰਵਿਸ ਰੂਲ 2018 ਅਨੁਸਾਰ ਉਹਨਾਂ ਦੀ ਗਰੋਸ ਤਨਖਾਹ 7ਵੇਂ ਪੇ ਕਮਿਸ਼ਨ ਨਾਲੋਂ ਕਾਫੀ ਜ਼ਿਆਦਾ ਬਣਦੀ ਹੈ। ਪਟੀਸ਼ਨਰ ਤੇ Punjab Education Department Ministerial and Non Teaching Staff Service Rule 2018 ਲਾਗੂ ਸਨ। ਪਟੀਸ਼ਨਰਾਂ ਤੇ Punjab Education Department Ministerial and Non Teaching Staff Service Rule 2018 ਲਾਗੂ ਸਨ, ਜੋ ਕਿ ਡਾਕਟਰ ਸੌਰਵ ਸ਼ਰਮਾ ਦੇ ਮਾਮਲੇ ਨਾਲੋਂ ਵੀ ਬਾਅਦ ਦੇ ਅਤੇ ਵਧੇਰੇ ਤਾਜ਼ਾ ਰੂਲ ਹਨ। ਦੋਵਾਂ ਕੇਸਾਂ ਵਿੱਚ ਪੁਰਾਣਾ ਪੇ ਸਕੇਲ 10,300 ਤੋਂ 3200 ਗ੍ਰੇਡ ਪੇ ਇੱਕੋ ਜਿਹਾ ਹੋਣ ਦੇ ਬਾਵਜੂਦ ਇਹ ਕਹਿਣਾ ਕਿ ਦੋਵੇਂ ਕੇਸਾਂ ਦੇ ਫੈਕਟਸ ਮੇਲ ਨਹੀਂ ਖਾਂਦੇ, ਕਈ ਸਵਾਲ ਖੜੇ ਕਰਦਾ ਹੈ। ਲੀਗਲ ਮਾਹਰਾਂ ਅਨੁਸਾਰ ਇਹ ਰਿਜੈਕਸ਼ਨ ਆਰਬਿਟਰੀ ਅਤੇ ਆਪਣੀਆਂ ਹੀ ਹਦਾਇਤਾਂ ਦੇ ਉਲਟ ਦੱਸਦੀ ਹੈ। ਹੁਣ ਪਟੀਸ਼ਨਰਾਂ ਕੋਲ ਵਿਕਲਪ ਹੈ ਕਿ ਉਹ ਇਸ ਸਪੀਕਿੰਗ ਆਰਡਰ ਸਰਵਿਸ ਰੂਲਾਂ ਵਿੱਚ ਕੀਤੀ ਗਈ ਰੈਟਰੋਸਪੈਕਟਿਵ ਸੋਧ ਅਤੇ ਰਿਵਾਈਜ਼ਡ ਪੇ ਰੂਲ ਦੀ ਸੰਬੰਧਿਤ ਕਲੋਜ਼ ਨੂੰ ਹਾਈ ਕੋਰਟ ਵਿੱਚ ਚੈਲੰਜ ਕਰਨ। ਨਾਲ ਹੀ ਰਿਟ ਦੀ ਪੈਂਡੈਂਸੀ ਦੌਰਾਨ ਐਂਟਰਿਮ ਰਿਲੀਫ ਦੀ ਮੰਗ ਵੀ ਕੀਤੀ ਜਾ ਸਕਦੀ ਹੈ। ਖੈਰ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.